ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਡੂਮ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸਾਹਿਬ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਦਿਖਾਉਣੀਆਂ, ਜਿਨ੍ਹਾਂ ਵਿੱਚੋਂ 2 ਸੂਈਆਂ ਤੇ 2 ਗੱਭਣਾਂ। ਇਹ ਵੀ ਸੂਈਆਂ ਦੀ ਆਪਣੀ ਇੱਥੇ ਆ ਕੇ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਪਸ਼ੂਆਂ ਦੀ ਤਸੱਲੀ ਆਪਣੀ ਜ਼ਰੂਰ ਇੱਥੋਂ ਕਰਕੇ ਖੜਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਵੀਰ ਜੀ, ਵਧੀਆ, ਤੁਸੀਂ ਸੁਣਾਓ?
ਚਲੋ ਵਧੀਆ ਚੀਜ਼ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਸਾਹਿਬ ਸਿੰਘ ਜੀ, ਪਿੰਡ ਕੋਟਲਾ ਡੂਮ, ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਸ਼੍ਰੀ ਰਾਮ ਤੀਰਥ।
ਹਾਂਜੀ। ਠੀਕ ਠੀਕ ਹੈ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ 9781228722।
ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਸ਼ੁਰੂਆਤ ਤਾਜੀ ਸੂਈ ਤੋਂ ਕਰ ਲਈਏ ਫਿਰ? ਠੀਕ। ਇਹ ਕਿੰਨੇ ਕੁ ਚਿਰ ਦੀ ਸੂਈ ਉਤਰਾ ਇਹ?
ਇਹ ਵੀਰ ਜੀ ਲੈ ਜੇਰ ਪਾ ਕੇ ਦੀ ਆ।
ਅੱਛਾ, ਠੀਕ ਹੈ।
ਹਾਂਜੀ ਹਾਂ
ਤੇ ਉਤਰਾ ਜੇਰ ਜੂਰ ਪ੍ਰੋਪਰ ਪਾਤੀ ਨੇ ਫਿਰ?
ਹਾਂਜੀ, ਪ੍ਰੋਪਰ ਪਾਤੀ, ਪਾਈ ਮਿੰਟੋ ਮਿੰਟੀ 2.5-3 ਘੰਟਿਆਂ ਦੇ ਵਿੱਚ ਵਿੱਚ ਜੇਰ ਪਾਤੀ ਨੇ।
ਅੱਛਾ ਅੱਛਾ, ਠੀਕ ਹੈ।
ਹਾਂਜੀ
ਤੇ ਆ ਪਈ ਜੇ ਜੇਰ ਇਹਦੀ, ਆਹ ਜੇਰ ਪਈ ਹੈ ਇਹਦੀ।
ਹਾਂਜੀ ਜੀ।
ਠੀਕ ਹੈ। ਤੇ ਆਹ ਜਰਸੀ ਜਿਹੜੀ, ਤੇ ਉਤਰਾ ਦੁੱਧ ਕਿੰਨਾ ਕੁ ਕੱਢੀ ਜਾਊਗੀ?
ਦੁੱਧ ਵੀਰ ਜੀ ਵੱਛੀ ਚਲੋ ਸਾਫ ਸੁਥਰੀ ਆ ਤੇ ਜਾਨ ਨਸਲ ਚੰਗੀ ਆ।
ਹਾਂਜੀ ਹਾਂਜੀ
ਦੁੱਧ ਚਲੋ ਘਰ ਵਾਲੇ ਕਹਿੰਦੇ ਪਹਿਲੇ ਸੂਏ ਨੇ 12 ਕੁ ਲੀਟਰ ਦਿੱਤਾ, 12-13 ਲੀਟਰ ਤੇ ਆਰਾਮ ਨਾਲ ਦੇਈ ਜਾਊਗੀ।
ਹਾਂਜੀ, ਠੀਕ ਆ।
ਹਾਂਜੀ ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਮਗਰ ਵੀ ਵੱਛੀ ਆ ਗਈ ਜੇ, ਮਗਰ ਵੀ ਜਰਸੀ ਵੱਛੀ ਆ ਗਈ ਆ।
ਮਗਰ ਹੀ ਵੱਛੀ ਜੀ।
ਬਾਕੀ ਹੈਗੀ ਜਰਸੀ ਆ। ਹੁਣ ਗਰਮੀ ਦਾ ਮੌਸਮ ਜਿਹੜਾ ਸ਼ੁਰੂ ਹੋਣ ਡਿਆ ਤੇ ਉਹਦੇ 'ਚ ਚੱਲਣੀਆਂ ਸਾਰੀਆਂ ਹੁਣ ਆਉਣ ਵਾਲੇ ਮੌਸਮ ਦੀਆਂ ਹੀ ਆ ਜਿਹੜੀਆਂ। ਆਹ ਹਵਾਨਾ ਜਿਹੜਾ ਇਹਦਾ ਲਾਗੇ ਤੋਂ ਆਪਾਂ ਦੇਖ ਸਕਦੇ, ਤੇ ਥਣ ਵੀ ਇਹਦੇ ਦੇਖ ਸਕਦੇ ਇੱਕ ਵਾਰੀ ਲਾਗੇ ਤੋਂ, ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ। ਚਲੋ ਲੈ ਜਾ ਫਿਰ। 12-13 ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕੱਢੀ ਜਾਊਗੀ। ਬਾਕੀ ਹੱਲੇ ਤੇ ਪਾਸ ਹੀ ਹੋਣੀ ਹੈ।
ਦੁੱਧ ਵੀ ਜੀ ਪਾਏ ਦਾ ਦੁੱਧ 15 ਵੀ ਕੱਢ ਸਕਦੀ, ਚੋਣ ਵਾਲਾ 15 ਵੀ ਚੋ ਸਕਦਾ, ਤੇ ਜਿਹਨੇ ਨਹੀਂ ਚੋਣਾ ਉਹ ਭਾਵੇਂ 10 ਲੀਟਰ ਨਾ ਚੋਏ ਥੱਲੇ, ਦੁੱਧ ਪਾਏ ਦਾ।
ਹਾਂ ਹਾਂਜੀ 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 ਹਾਂਜੀ। ਤੇ ਮੁੱਲ ਫਿਰ ਇਹਦਾ?
ਮੁੱਲ ਵੀ ਜੀ, ਮੁੱਲ ਤੇ 40,000 ਕਰਦੇ ਆ।
ਅੱਛਾ, ਕਿੰਨੇ ਦੀ ਦੇ ਦਈਏ?
ਹਾਂਜੀ, ਕੋਈ ਕਰ ਦਾਂਗੇ ਮਾਨਤਾਨ, ਤੁਸੀਂ ਦੱਸੋ, ਹੁਕਮ ਕਰੋ ਤੁਸੀਂ।
ਕਰ ਦੋ ਆਪ ਹੀ ਕੇ।
37,000 ਚੋਂ ਕਰ ਦਾਂਗੇ ਛੋਟ ਆਪਾਂ ਵੀਰ ਜੀ।
ਅੱਛਾ, 37 ਹਜ਼ਾਰ ਛੋਟ ਕਰ ਦੋਗੇ।
ਹਾਂਜੀ ਹਾਂ ਨਾ, 36,000 ਦੀ ਦੇ ਦਾਂਗੇ ਜੀ।
ਠੀਕ ਹੈ।
ਹਾਂਜੀ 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 ਹਾਂਜੀ।
ਚਲੋ ਕੋਈ ਫੋਨ ਲਾਊਗਾ ਤੇ ਆਪੇ ਹੋ ਜਾਊਗਾ ਮੌਕੇ ਤੇ ਸੌਦਾ। ਠੀਕ ਹੈ। ਤੇ ਹੁਣ ਆ ਵੀ ਗੱਭਣ ਆ, ਇਹ ਕਿੰਨਾ ਕੁ ਲੈ ਜੂ ਟਾਈਮ?
ਇਹ ਵੀਰ ਜੀ ਦਿਨ ਪੂਰੇ ਹੀ ਇਹਦੇ ਉੱਪਰ ਹੀ ਆ, ਬਸ ਜਾਣ ਦਾ।
ਅੱਛਾ, ਠੀਕ ਆ।
ਹਾਂਜੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ 15-16 ਲੀਟਰ ਦੁੱਧ ਵਾਲੀ ਹੈ ਜੀ।
ਠੀਕ ਆ।
ਹਾਂਜੀ
ਤੋਰੋ ਹਾਂ ਫਿਰ ਇੱਕ ਵਾਰੀ। ਇਹ ਜਿਹੜੀ ਆ ਜਰਸੀ ਸਾਹੀਵਾਲ ਕ੍ਰੋਸ ਚ ਆ ਹਨਾ?
ਹਾਂਜੀ ਹਾਂਜੀ।
ਠੰਡੀ ਤੇਰੀ ਉਤਨੇ ਵੀ
ਬਹੁਤ ਠੰਡੀ, ਜਿੱਥੇ ਮਰਜ਼ੀ ਐ, ਕੋਈ ਗੱਲ ਹੀ ਨਹੀਂ ਆ। ਫੇਰ ਕੇ ਦਿਖਾ ਦੇ ਹੱਥ ਪਹਿਲਾਂ,
ਠੀਕ। ਅੱਜ ਇਹ ਆ ਵੀ ਗਾਵਾਂ ਚਾਰ ਆ ਤੇ ਚਾਰੇ ਗਰਮੀ ਚ ਚੋਣ ਵਾਲੀਆਂ ਵਾ।
ਜਿੱਦਾਂ ਮਰਜ਼ੀ ਔਖਾ।
ਇਹ ਆਪਣੇ ਬੰਦਿਆਂ ਕੋ ਆਈ ਆ, ਦੁੱਧ ਵੀ ਚੰਗਾ ਕੱਢਦੀ ਆ।
ਠੀਕ। ਅੱਛਾ ਜੀ।
ਹਾਂਜੀ।
ਥਣਾਂ ਤੇ ਵੀ ਦੇਖ ਸਕਦੇ ਆਪਾਂ ਲਾਗੇ ਤੋਂ, ਚੰਗੇ ਸਾਈਜ਼ ਦਾ ਤੇ ਚੰਗੇ ਗੈਪ ਦਾ ਵਾ। ਠੀਕ ਹੈ ਜੀ। ਬਾਕੀ ਜੇ ਢਿੱਲਾ ਢੁੱਲਾ ਹੈਗੀਆਂ ਵਾ, ਅਜੇ ਸੂਣ ਤੱਕ ਹਵਾਨਾ ਜਿਹਾ ਹੋਰ ਭਰ ਜਾਊਗੀ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ, ਮੁੱਲ 45,000 ਦੇ।
ਅੱਛਾ।
ਇਹਦੇ 42,000 ਚ ਛੋਟ ਛਾਟ ਕਰ ਦਾਂਗੇ ਵੀਰ ਜੀ।
ਅੱਛਾ, 42,000 ਚ ਛੋਟ ਛੱਡ।
ਹਾਂਜੀ, ਗਾਂ ਬਹੁਤ ਚੰਗੀ ਵੀਰ ਜੀ।
ਚਲੋ ਬਾਕੀ ਕੋਈ ਫੋਨ ਲਾਊਗਾ ਤੇ ਆਪੇ ਸੌਦਾ ਮੌਕੇ ਤੇ ਹੋ ਜਾਊਗਾ, ਹਨਾ?
ਹਾਂਜੀ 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 ਹਾਂਜੀ।
ਤੇ ਹੁਣ ਆ ਜਿਹੜੀ ਜਰਸੀ ਕ੍ਰੋਸ ਚ ਹੀ ਹੈ ਵੀ, ਜਰਸੀਆਂ ਹਿਸਾਬ ਨਾਲ ਚਲੋ ਲਾਈਏ ਤੇ ਕੱਦ ਕਾਠ ਠੀਕ ਹੈ ਨਾ?
ਹਾਂਜੀ। ਕੱਦ ਕਾਠ ਚੰਗਾ, ਹਾਂਜੀ।
ਤੇ ਕਿੰਨੇ ਕੁ ਦੁੱਧ ਵਾਲੀ ਆ ਇਹ?
ਇਹ ਵੀਰ ਜੀ ਪਹਿਲੇ ਸੂਏ ਤੇ 15 ਲੀਟਰ ਦੁੱਧ ਚੋਇਆ ਥੱਲੋਂ, 16-17 ਲੀਟਰ ਲੱਗ ਕੇ ਮੈਨੂੰ ਦਊਗੀ ਇਹ।
ਅੱਛਾ। ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਦੁੱਧ ਬਰੀਡ ਬਾੜ ਚੰਗੀ ਦੀ।
ਹਾਂਜੀ। ਤੇ ਆ ਥਣ ਤੇ ਆਪਾਂ ਦੇਖ ਸਕਦੇ, ਥਣ ਵੀ ਤੇ ਚੰਗੇ ਗੈਪ ਤੇ ਤੇ ਚੰਗੇ ਵਧੀਆ ਪ੍ਰੋਪਰ ਹੱਥ ਚ ਆਉਣ ਵਾਲਾ ਥਣ ਆ ਜਿਹੜਾ, ਤੇ ਠੰਡੀ ਧੀਰੀ ਆ ਉਸ ਤਰ੍ਹਾਂ ਵੀ। ਲੈ ਜਾਓ ਫਿਰ। ਇਹ ਵੀ ਜੇ ਤਿਆਰ ਹੋਣੀ ਆ, ਹਜੇ ਕੋਈ ਦਿਨ ਹੀ ਨੇ ਲੈ ਜਾਣੇ ਆ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਨੇ ਵੀਰ ਜੀ ਹਲੇ ਹਫਤਾ ਖੜਨਾ ਵਾ।
ਹਾਂਜੀ।
ਤੇ ਹਫਤਾ ਵੀ ਖੜ ਸਕਦੀ, ਕੋਈ ਵੱਧ ਵੀ ਇੱਕ ਦੋ ਦਿਨ ਖੜ ਸਕਦੀ, ਘੱਟ ਵੀ ਖੜ ਸਕਦੀ ਆ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਫਿਰ ਫੋਨ ਤੇ ਕਰ ਲਾਂਗੇ। ਜੇ ਭੈਣ ਭਰਾ ਨੂੰ ਪਸੰਦ ਆਊ ਤੇ ਫੋਨ ਲਾ ਲਵੇ।
ਅੱਛਾ, ਇਹਦਾ ਫੋਨ ਤੇ।
ਤੇ ਫੋਨ ਤੇ ਕਰਨਾ, ਕਿਉਂਕਿ ਸੂਈ ਦਾ ਬਾਅਦ ਦਾ ਮੁੱਲ ਫਿਰ ਬਾਅਦ ਚ ਕਰਨਾ ਪੈਣਾ।
ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ। ਤੇ ਹੁਣ ਜਿਹੜੀ ਐਂਡ ਤੇ ਵਿਖਾਉਣੀ ਚੌਥੇ ਨੰਬਰ ਤੇ, ਇਹ ਵੀ ਸੂਈ ਸਵਾਈ ਆ, ਹਨਾ?
ਹਾਂਜੀ। ਇਹ ਸੂਈ ਸਵਾਈ ਜੇ, ਥੱਲੇ 17 ਲੀਟਰ ਦੁੱਧ ਜੇ।
ਤਿਆਰ ਮੌਕੇ ਤੇ।
ਤਿਆਰ ਮੌਕੇ ਤੇ।
ਸੂਈ ਕਿੰਨੇ ਦਿਨਾਂ ਦੀ ਆ?
ਸੂਈ ਭੈਣ ਭਰਾ ਕੋ 10 ਦਿਨਾਂ ਦੀ ਲਾ ਲੇ, 8 ਦੀ ਲਾ ਲੇ। ਆ ਵੱਛੀ ਜੇ ਮਗਰ।
ਅੱਛਾ, ਇਹਦੇ ਮਗਰ ਹੀ ਵੱਛੀ।
ਹਾਂਜੀ।
ਆਹ ਵਾਲੀ ਵੱਛੀ ਆ ਉਹਦੇ ਮਗਰ ਵੀ।
ਵੱਛੀ ਬਹੁਤ ਚੰਗੀ ਹੈ।
ਠੀਕ ਹੈ ਜੀ। ਤੇ ਇਹ ਉਤਰਾ ਇਹ ਕਿੰਨਾ ਕੁ ਕੱਢੀ ਜਾਊਗੀ ਦੁੱਧ?
ਤੇ ਦੁੱਧ 20 ਦੇ ਪਲੱਸ ਹੀ ਦਊ ਵੀਰ ਜੀ ਇਹ।
ਅੱਛਾ, 20 ਦੇ ਲਾਗੇ ਜਿਹੜਾ ਦੁੱਧ।
ਹਾਂ, ਇਹ ਵੀ HF ਨਹੀਂ ਹੈਗੀ, ਮਤਲਬ ਕਿ ਉਹ ਵੇਖੋ ਧੁੰਨ ਵੀ ਕਿੱਡਾ ਵਾ, ਝਾਲਰ ਵੀ ਆ, ਮਤਲਬ ਕਿ ਕ੍ਰੋਸ ਹੈ ਸਾਹੀਵਾਲ ਦੇ ਨਾਲ।
ਠੀਕ ਆ, ਤੋਰਦੀ ਹਾਂ ਫਿਰ।
ਹਾਂਜੀ। ਮਾੜੀ ਜਿਹੀ।
ਬਾਕੀ ਇਹ ਵੀ ਹੈਗੀ ਆ ਵੀ ਕ੍ਰੋਸ 'ਚ ਹੀ ਆ। 17 ਲੀਟਰ ਦੁੱਧ ਜਿਹੜਾ ਹੁਣ ਕਹਿੰਦੇ ਵੀ ਮੌਕੇ ਤੇ ਹੈਗਾ ਉਹ ਤੋਂ ਹੀ
ਸਾਂਭੀ ਥੋੜੀ ਘੱਟ ਹੀ ਕਹਿੰਦੇ, ਸੂਆ ਵੀਰ ਜੀ ਤੀਜਾ ਹੀ ਆ।
ਠੀਕ ਹੈ। ਤੀਸਰਾ ਸੂਆ ਜਿਹੜਾ ਕਹਿੰਦੇ ਵੀ ਸੂਈ ਹੈ। ਕੱਦ ਕਾਠ ਦੀ ਚੰਗੀ ਚੰਗੀ ਯਾਤਰਾ ਬਾਕੀ ਗਾਵਾਂ ਦੇ ਹਿਸਾਬ ਨਾਲ। ਤੇ ਥਣ ਇਹਦੇ ਵੀ ਦੇਖ ਸਕਦੇ। ਤੇ ਆ ਵੀਰ ਜੀ ਥੋੜਾ ਮਾਸ ਜਿਹਾ ਲੱਗਾ ਜੇ ਨਾਲ ਥਣ ਤੇ।
ਇਹ ਤਾਂ ਨਹੀਂ ਵੀਰ ਜੀ ਚੱਕਰ ਉੱਪਰ ਆ ਕੋਈ, ਉਦਾਂ ਹੀ ਆ, ਜਮਾਂਦਰੂ ਹੀ ਆ।
ਅੱਛਾ, ਉਤਰਾ ਹੀ ਆ, ਉਹ ਵੱਖਰਾ ਲੱਗਾ ਉੱਪਰ ਮਾਸ ਜਿਹਾ।
ਹਾਂਜੀ, ਉਹ ਜਮਾਂਦਰੂ, ਉਹਦਾ ਨਹੀਂ ਕੋਈ ਚੱਕਰ ਵੀਰ ਜੀ।
ਠੀਕ ਹੈ।
ਹਾਂਜੀ,
ਤੇ ਬਾਕੀ ਚਲੋ ਲੈ ਜਾਓ ਵੀਰ ਜੀ ਫਿਰ।
ਵੈੜ ਨਵੀਂ ਆ, ਵੈੜ ਦੀ ਤਾਂ ਥੋੜੀ ਕਿਸੇ ਨੇ ਸਾਂਭ ਨਹੀਂ ਕੀਤੀ ਪਹਿਲਾਂ।
ਹਾਂਜੀ, ਸਾਂਭ ਨਾ ਪੂਰੀ ਪ੍ਰੋਪਰ ਹੋਈ ਨਹੀਂ ਜਿਹੋ ਜੀ ਗਾਂ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਵੀਰ ਜੀ ਇਹ 45,000 ਦੀ ਦੇ ਦਾਂਗੇ ਵੀਰ ਜੀ।
ਅੱਛਾ, 45,000 ਦੇ।
ਹਾਂ, ਚ ਕਰ ਦਾਂਗੇ ਮਾਣ ਤਾਨ ਵੀਰ ਜੀ।
ਠੀਕ ਹੈ ਜੀ।
ਹਾਂਜੀ, ਜੇ ਤੇ ਮੰਨ ਲਓ ਵੀ ਪੂਰੀ ਸਿੰਗ ਨਾ ਹੁੰਦੇ ਤੇ ਪੂਰੀ ਰਾਜੀ ਹੁੰਦੀ ਤੇ ਫੇਰ ਤੇ ਭਾਵੇਂ ਤੁਹਾਨੂੰ ਪਤਾ ਵੀ ਜਿੱਡੀ ਵੈੜ ਆ, ਇਹ 60 65,000 ਦੀ ਵਿਕਣੀ ਸੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਬਾਕੀ ਹੈ ਵੀ ਨਵੀਂ ਆ, ਕੋਈ ਦੰਦ ਨਹੀਂ ਘਸਿਆ, ਕੁਛ ਨਹੀਂ ਆ, ਸਭ ਕੁਝ ਠੀਕ ਆ।
ਠੀਕ ਠੀਕ,
ਬਾਕੀ ਇਹ ਥੋੜੀ ਜਿਹੀ ਸੇਵਾ ਕਿਸੇ ਨੇ ਘੱਟ ਕੀਤੀ ਆ। ਉਹ ਕਹਿੰਦੇ ਦੁੱਧ ਜਿਹੜੀ ਇਹ ਲਾਸਟ ਤੱਕ ਦਿੰਦੀ ਰਹੀ, ਦੁੱਧ ਥੋੜਾ ਟਾਈਮ ਥੋੜਾ ਘੱਟ ਛੱਡੀ ਗਈ ਹੈ, ਛੱਡੀ ਘੱਟ ਗਈ ਹੈ।
ਮਤਲਬ ਛੱਡੀ ਘੱਟ ਗਈ ਹੈ।
ਹਾਂਜੀ ਹਾਂਜੀ
ਠੀਕ ਹੈ। ਤੇ ਬਾਕੀ ਇਹ ਆ ਵੀ ਚਲੋ ਸੂਈਆਂ ਦੀ ਤੁਹਾਡੇ ਘਰੋਂ ਕੋਈ ਦੋ ਟਾਈਮ ਚੁਆਈ ਕਰ ਲੇ ਤੇ ਗੱਬਣਾ ਕੋਈ ਪਾਸ ਕਰ ਲੇ, ਹਨਾ?
ਹਾਂਜੀ ਹਾਂਜੀ, ਗੱਬਣਾ ਕੋ ਪਾਸ ਕਰਕੇ ਲੈ ਗਏ।
ਠੀਕ ਹੈ ਜੀ। ਬਾਕੀ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।